ਗੁਰੂ ਹਰਗੋਬਿੰਦ ਥਰਮਲ ਲਹਿਰਾ ਮੁਹੱਬਤ ਵਿੱਚ ਖੜ੍ਹੇ ਹਾਂ ਜੀ। ਚਾਹੇ ਸਰਕਾਰ ਬਾਦਲ ਦੀ ਆਈ, ਚਾਹੇ ਸਰਕਾਰ ਕੈਪਟਨ ਦੀ ਆਈ, ਚਾਹੇ ਸਰਕਾਰ ਹੁਣ ਭਗਵੰਤ ਮਾਨ ਆਪ ਪਾਰਟੀ ਦੀ ਆ, ਪਰ ਹਾਲਾਤਾਂ ਵਿੱਚ ਕੁਝ ਫਰਕ ਨਹੀਂ ਪਿਆ। ਜੋ ਸਾਡੇ ਇਹ ਕੱਚੇ ਮੁਲਾਜ਼ਮ ਵੀਰ ਤਿੰਨ ਬੈਠੇ ਆ, ਲਗਾਤਾਰ ਤੇਈ ਸਾਲ ਗੁਰੂ ਹਰਗੋਬਿੰਦ ਥਰਮਲ ਲਹਿਰਾ ਮੁਹੱਬਤ ਦੇ ਵਿੱਚ ਕੰਮ ਕੀਤਾ, ਪਰ ਇਹ ਠੇਕੇਦਾਰਾਂ ਕੋਲ ਕੰਮ ਕੀਤਾ। ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਈਆ ਤਨਖਾਹ ਤੋਂ ਬਾਅਦ ਇਹ ਰਿਟਾਇਰ ਹੋਏ ਅਤੇ ਅੱਜ ਇਹਨਾਂ ਨੂੰ ਕੋਈ ਪੈਨਸ਼ਨ ਲੱਗੀ ਹੋਈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਚਾਹੀਦਾ ਇਹ ਸੀ ਵੀ ਜੇ ਉਹਨੇ ਕਿਹਾ ਸੀ ਕਿ ਮੈਂ ਕੱਚੇ ਮੁਲਾਜ਼ਮ ਪੱਕੇ ਕਰੂੰਗਾ, ਕੱਚਾ ਸ਼ਬਦ ਕੱਟੂੰਗਾ ਅੱਗੇੋਂ, ਤਿੰਨ ਸਾਲ ਤੋਂ ਸਰਕਾਰ ਨੂੰ ਉੱਪਰ ਦਾ ਸਮਾਂ ਹੋ ਚੁੱਕਿਆ। ਰੋਪੜ ਥਰਮਲ ਪਲਾਂਟ ਦੇ ਵਿੱਚ ਜਾਂ ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਠੇਕੇਦਾਰਾਂ ਕੋਲ ਕੰਮ ਕਰਦਿਆਂ ਕੰਮ ਤੇਈ ਤੇਈ ਸਾਲ ਤੋਂ। ਆਮ ਤੌਰ 'ਤੇ ਇਹ ਹੁੰਦਾ ਹੈ, ਸਰਕਾਰ ਵੀ ਕੋਈ ਮੁਲਾਜ਼ਮ ਭਰਤੀ ਹੁੰਦਾ, ਪਰ ਉਹ ਤੇਈ ਸਾਲ ਹੋਏ ਜਾਂ ਵੀਹ ਸਾਲ ਹੋਏ, ਜਾਂ ਆਪਾਂ ਉੱਥੇ ਲੋਕਲ ਗੱਲ ਕਰ ਲੈਂਦੇ ਹਾਂ ਜੀ। ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਲਹਿਰੇ ਮੁਹੱਬਤ ਪਿੰਡ ਤੋਂ ਜਾਂ ਲਹਿਰੇ ਸੌਦੇ ਤੋਂ ਜਾਂ ਲਹਿਰੇ ਧੂਰਕੋਟ ਤੋਂ ਜਿਹੜੇ ਅਠਾਨਵੇਂ ਵਿੱਚ ਲੱਗਿਆ ਮੁਲਾਜ਼ਮ, ਰੈਗੂਲਰ ਲੱਗਿਆ ਜ਼ਮੀਨ ਦੇ ਬੇਸ ਦੇ ਉੱਪਰ, ਜਦੋਂ ਰਿਟਾਇਰ ਹੋ ਚੁੱਕੇ ਉਹਨਾਂ ਨੂੰ ਪੰਤਾਲੀ ਸਾਲ, ਉਹਨਾਂ ਨੂੰ ਪੰਤਾਲੀ ਹਜ਼ਾਰ ਜਾਂ ਅਠਤਾਲੀ ਹਜ਼ਾਰ ਜਾਂ ਪੰਜਾਹ ਹਜ਼ਾਰ ਪੈਨਸ਼ਨ ਲੱਗੀ ਆ। ਪਰ ਜੋ ਇਹ ਕੰਮ ਇਹ ਕੱਚੇ ਕੰਮੇ ਬੈਠੇ ਆ, ਇਹ ਰਿਟਾਇਰ ਤਾਂ ਕਰਤੇ ਠੇਕੇਦਾਰਾਂ ਨੇ, ਪਰ ਕੋਈ ਪੈਨਸ਼ਨ ਨਹੀਂ ਹੈ। ਅਸੀਂ ਮੁੱਖ ਮੁੱਖ ਮੰਗ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਹੁਣ ਕੰਮ ਲੱਗੇ ਹੋਏ ਆ, ਕੱਚੇ ਕੰਮ ਕੰਮ ਕਰਦੇ ਆ ਵੀਹ ਵੀਹ ਸਾਲ ਤੋਂ, ਇਹਨਾਂ ਨੂੰ ਬਰਕਰਾਰ ਰੱਖਿਆ ਜਾਵੇ, ਨਹੀਂ ਘੱਟੋ ਘੱਟ ਤਨਖਾਹ ਇਹਨਾਂ ਦੀ ਪੈਂਤੀ ਹਜ਼ਾਰ ਰੁਪਏ ਕੀਤੀ ਜਾਵੇ। ਬਾਕੀ ਬਿਜਲੀ ਮੰਤਰੀ ਨਾਲ ਮੀਟਿੰਗ ਦੋ ਜੂਨ ਨੂੰ ਜੁਆਇੰਟ ਫੋਰਮ ਦੀ ਹੋ ਰਹੀ ਆ, ਜਿਸ ਵਿੱਚ ਮੁੱਖ ਮੰਗ ਇਹੀ ਆ, ਪਹਿਲੀ ਮੰਗ ਆ ਜੋ ਸੀ ਐਚ ਬੀ ਕਾਮੇ ਹਨ, ਕਾਮੇ ਕੰਮ ਕਰਦੇ ਆ, ਵੀ ਉਹਨਾਂ ਨੂੰ ਪੱਕਾ ਕੀਤਾ ਜਾਵੇ, ਜੋ ਤਨਖਾਹ ਪੈਂਤੀ ਹਜ਼ਾਰ ਕੀਤੀ ਜਾਵੇ।